ਤੇ ਆਉਂਦੇ ਸੀਗੇ, ਇਹਨਾਂ ਦੇ ਬੈਕ ਸਾਈਡ ਤੋਂ ਗੱਡੀ ਵੱਜੀ ਆ। ਗੱਡੀ ਜਿਹੜੀ ਬਰੀਜਾ ਗੱਡੀ ਦੱਸੀ ਜਾਂਦੀ, ਉਹਦੇ ਖੜੀ ਆ ਗੱਡੀ ਥੱਲੇ ਤੇ ਉਹਦੇ ਦੋ ਪੇਟੀਆਂ ਦਾਰੂ ਦੀਆਂ, ਦਾਰੂ ਨਾਲ ਉਹ ਡੱਕਿਆ ਹੋਇਆ ਸੀਗਾ। ਇਹ ਦੋ ਦੇ ਸਾਡੇ ਆਤਮਾ ਸਿੰਘ ਜਿਹੜੇ ਚਾਚਾ ਜੀ ਆ, ਉਹਨਾਂ ਦੇ ਦੋ ਪੋਤੇ, ਬੇਟਾ ਤੇ ਨੂੰਹ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਆ। ਬਹੁਤ ਮੰਦਭਾਗੀ ਘਟਨਾ ਹੋਈ ਆ। ਅਸੀਂ ਕਹਿੰਦੇ ਆ ਵੀ ਇੱਕ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਘਰ ਉੱਜੜ ਗਿਆ ਜੀ ਇਸ ਟਾਈਮ, ਕੋਈ ਨਹੀਂ ਬਚਿਆ।
ਓਨਾ ਚਿਰ ਡੈੱਡ ਬੋਡੀਆਂ ਇੱਥੇ ਪਈਆਂ, ਸਾਡੇ ਕੋਲ ਪ੍ਰਸ਼ਾਸਨ ਆਵੇ ਤੇ ਸਾਡੀ ਗੱਲ ਸੁਣੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਿਹੜੇ ਬੰਦੇ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ?
ਉਹ ਸਾਡੇ ਗਵਾਂਢੀ ਹੈ ਜੀ, ਚਾਚਾ ਜੀ ਲੱਗਦੇ ਆ।
ਤੇ ਦੱਸੋ।
ਉਹ ਜੀ ਇਧਰੋਂ ਪਿੰਡੋਂ ਆਉਂਦੇ ਸੀਗੇ ਚਾਰ ਜਣੇ, ਤੇ ਉਹ ਜਿਹੜਾ ਡਰਾਈਵਰ ਆ ਨੱਥੂ ਵਾਲੇ ਦਾ ਸੀਗਾ, ਉਹਨਾਂ ਦੀ ਡਰਿੰਕ ਕੀਤੀ ਹੋਈ ਸੀਗੀ, ਉਹਨਾਂ ਨੇ ਪਿੱਛੋਂ ਫੇਟ ਮਾਰੀ ਹੈ ਜੀ। ਚਾਰ ਜਣਿਆਂ ਦੀ ਡੈਥ ਹੋ ਗਈ, ਧਰਮਪ੍ਰੀਤ ਸਿੰਘ, ਕੁਲਦੀਪ ਕੌਰ ਤੇ ਦੋ ਬੱਚੇ ਸੀਗੇ ਜੀ। ਤੇ 2 ਘੰਟੇ ਹੋ ਗਏ, ਐਸਐਚਓ ਸਾਹਿਬ ਇੱਥੇ ਆਏ ਨਹੀਂ ਜੀ ਹਜੇ ਤੱਕ। ਜਿੰਨਾ ਚਿਰ ਬਣਦੀ ਕਾਰਵਾਈ ਨਹੀਂ ਹੁੰਦੀ ਗੀ, ਓਨਾ ਚਿਰ ਜਾਣੀ ਕਿ ਅਸੀਂ ਇੱਥੇ ਧਰਨਾ ਵੀ ਲਾਵਾਂ। ਜਿਹੜੀ ਬਣਦੀ ਕਾਰਵਾਈ ਉਹ ਕਰ ਦੇਣ, ਫਿਰ ਅਸੀਂ ਕੋਈ ਮਸਲਾ ਹੱਲ ਹੋਊਗਾ ਤਾਂ ਤਾਂ ਹੀ ਇੱਥੋਂ ਜਾਵਾਂਗੇ ਜੀ। ਤੇ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ, ਤੇ ਗੱਡੀ ਦੇ ਵਿੱਚ ਦਾਰੂ ਹੁਣ ਵੀ ਪਈ ਹੈ ਜੀ।
ਗੱਡੀ ਦੇ ਵਿੱਚ ਸ਼ਰਾਬ ਪਈ ਆ।
ਦੋ ਪੇਟੀਆਂ ਪਈਆਂ ਸ਼ਰਾਬ ਦੀਆਂ।
ਪਿੰਡ ਦੇ ਬੰਦੇ ਦੀ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਕਹੋਗੇ?
ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਤੇ ਇਹ ਆਉਂਦੇ ਸੀਗੇ, ਇਹਨਾਂ ਦੇ ਬੈਕ ਸਾਈਡ ਤੋਂ ਗੱਡੀ ਵੱਜੀ ਆ। ਗੱਡੀ ਜਿਹੜੀ ਬਰੀਜਾ ਗੱਡੀ ਦੱਸੀ ਜਾਂਦੀ, ਉਹਦੇ ਖੜੀ ਆ ਗੱਡੀ ਥੱਲੇ ਤੇ ਉਹਦੇ ਦੋ ਪੇਟੀਆਂ ਦਾਰੂ ਦੀਆਂ, ਦਾਰੂ ਨਾਲ ਉਹ ਡੱਕਿਆ ਹੋਇਆ ਸੀਗਾ। ਇਹ ਦੋ ਦੇ ਸਾਡੇ ਆਤਮਾ ਸਿੰਘ ਜਿਹੜੇ ਚਾਚਾ ਜੀ ਆ, ਉਹਨਾਂ ਦੇ ਦੋ ਪੋਤੇ, ਬੇਟਾ ਤੇ ਨੂੰਹ ਉਹਨਾਂ ਦੀ ਤੇ ਮੌਕੇ ਤੇ ਮੌਤ ਹੋ ਗਈ ਆ। ਬਹੁਤ ਮੰਦਭਾਗੀ ਘਟਨਾ ਹੋਈ ਆ। ਅਸੀਂ ਕਹਿੰਦੇ ਆ ਵੀ ਇੱਕ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਘਰ ਉੱਜੜ ਗਿਆ ਜੀ ਇਸ ਟਾਈਮ, ਕੋਈ ਨਹੀਂ ਬਚਿਆ।
ਓਨਾ ਚਿਰ ਡੈੱਡ ਬੋਡੀਆਂ ਇੱਥੇ ਪਈਆਂ, ਸਾਡੇ ਕੋਲ ਪ੍ਰਸ਼ਾਸਨ ਆਵੇ ਤੇ ਸਾਡੀ ਗੱਲ ਸੁਣੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਜਿਹੜਾ ਆਹ ਐਕਸੀਡੈਂਟ ਦੇ ਬੰਦੇ ਮਾਰੇ ਗਏ, ਕਿੱਥੋਂ ਦੇ ਰਹਿਣ ਵਾਲੇ?
ਇਹ ਜੈਮਨਾਲ ਦੇ ਸੀ ਜੀ।
ਕੀ ਨਾਂ ਸੀ ਇਹਨਾਂ ਦਾ?
ਇੱਕ ਤਾਂ ਮੁੰਡੇ ਦਾ ਨਾਂ ਧਰਮਪ੍ਰੀਤ ਸੀਗਾ, ਵਹੁਟੀ ਦਾ ਨਾਂ ਸੀਗਾ ਕੁਲਦੀਪ ਕੌਰ ਤੇ ਦੋ ਬੱਚੇ ਸੀ, ਇੱਕ 2.5 ਸਾਲਾਂ ਦਾ ਜੀ ਤੇ ਇੱਕ ਸਵਾ ਮਹੀਨੇ ਦਾ ਸੀਗਾ ਜੀ। ਤੇ ਜਿਹਨੇ ਗੱਡੀ ਮਾਰੀ ਆ ਉਹ ਨੱਥੂਵਾਲ ਦਾ ਜੀ। ਦਾਰੂ ਪੀਤੀ ਸੀਗੀ, ਗੱਡੀ 'ਚ ਵੀ ਦਾਰੂ ਪਈ ਆ ਉਹਦੀ। ਡੱਕਿਆ ਦਾਰੂ ਨਾਲ ਪੈਰ ਨਹੀਂ ਲੱਗਦੇ ਸੀ ਉਹਦੇ। ਉਹ ਲਿਆਂਦਾ 50 ਕਿੱਲੋ ਤੋਂ ਫੜ ਕੇ ਉਹਨੂੰ ਘੱਟੋ ਘੱਟ।
ਐਕਸੀਡੈਂਟ ਕਿੰਨਾ ਕੁ ਟਾਈਮ ਪਹਿਲਾਂ?
1:15 ਵਜੇ ਹੋਇਆ ਜੀ।
ਤੇ ਹੁਣ ਕਿੰਨੇ ਬੰਦਿਆਂ ਦੀ ਮੌਤ ਹੋਈ?
ਚਾਰਾਂ ਜਣਿਆਂ ਦੀ ਮੌਤ ਹੋ ਗਈ ਜੀ। ਦੀਵਾ ਹੀ ਗੁੱਲ ਹੋ ਗਿਆ ਜੀ ਘਰ ਦਾ। ਕੱਲਾ ਹੀ ਸੀ, ਮਾਂ ਪਿਓ ਦਾ ਇਹ ਮੁੰਡਾ।
ਤੇ ਜਿਹੜਾ ਗੱਡੀ ਵਾਲਾ ਸੀ, ਉਹਦਾ ਕੀ ਬਣਿਆ?
ਉਹ ਉੱਥੇ ਦਾਖਲ ਹੈ ਜੀ, ਉਹ ਵੀ ਮੁਲਾਜ਼ਮ ਲੈ ਗਏ, ਉਹ ਵੀ ਦਾਖਲ ਹੀ ਉੱਥੇ ਬਾਘੇ ਪੁਰਾਣੇ ਸਿਵਲ ਹਸਪਤਾਲ 'ਚ।
ਸਰ, ਜਿਹੜੇ ਆ ਐਕਸੀਡੈਂਟ ਹੋਇਆ, ਇਹਦੇ ਥੋੜਾ ਦੱਸਿਓ ਮਾੜਾ ਪਲੀਜ਼।
ਇਹ ਐਕਸੀਡੈਂਟ ਹੋਇਆ ਜੀ, ਦੋਨੇ ਜਿਹੜੇ ਵਹੀਕਲ ਸੀਗੇ ਬਾਘੇ ਪੁਰਾਣੇ ਤੋਂ ਆ ਰਹੇ ਸੀ, ਮੋਟਰਸਾਈਕਲ ਅੱਗੇ ਆ ਰਹੇ ਸੀ, ਜਿਹੜੀ ਗੱਡੀ ਵਾਲੇ ਸੀ ਉਹ ਪਿੱਛੇ ਆ ਰਹੇ ਸੀ। ਇਹ ਮੁੰਡਾ ਜੈਮਲ ਵਾਲੇ ਤੋਂ ਸੀਗਾ ਪਰਮਜੀਤ ਸਿੰਘ, ਉਹਦੇ ਨਾਲ ਵਾਈਫ ਸੀ ਕੁਲਦੀਪ ਕੌਰ, ਨਾਲ ਬੱਚੇ ਸੀਗੇ।
ਅੱਛਾ ਜੀ।
ਤੇ ਉਹ ਮਤਲਬ ਕਿ ਜਾ ਰਹੇ ਸੀ ਉਹਦੇ ਨਾਲ ਕਿ ਇੱਧਰੋਂ ਇਹਨਾਂ ਕਿਤੇ ਪਿੱਛੋਂ ਗੱਡੀ ਤੇਜ਼ ਸੀਗੀ ਥੋੜ੍ਹੀ ਤੇ ਉਹ ਕੰਟਰੋਲ ਨਹੀਂ ਹੋਈ ਗੱਡੀ ਤੇ ਉਹ ਉਹਦੇ ਉੱਪਰ ਹੀ ਚੜ੍ਹਾਤਾ।
ਇਹ ਵੀ ਕਹਿੰਦੇ ਸ਼ਰਾਬ ਪੀਤੀ ਹੋਈ ਸੀ ਬੰਦੇ ਦੀ।
ਇਹ ਦਾਰੂ ਹੁਣ ਮੈਂ ਤਾਂ ਇੱਥੇ ਮੌਕੇ ਤੇ ਖੜਾ ਹੁਣ ਮੈਂ ਉਹਦਾ ਮੁਲਾਜ਼ਾ ਕਰਾਊਂਗਾ ਤਾਂ ਪਤਾ ਲੱਗੂਗਾ ਵੀ ਦਾਰੂ ਪੀਤੀ, ਪਰ ਮੈਂ ਹੁਣ ਮੁਲਾਜ਼ਾ ਨਹੀਂ ਕਰਾਇਆ, ਮੈਂ ਕਲੀਅਰ ਨਹੀਂ ਕਹਿ ਸਕਦਾ, ਪਰ ਮੈਨੂੰ ਆਸੇ ਪਾਸੇ ਤੋਂ ਪਤਾ ਲੱਗਾ ਵੀ ਉਹ ਲੋਕ ਕਹਿ ਰਹੇ ਆ ਵੀ ਇਹਦੀ ਦਾਰੂ ਪੀਤੀ ਸੀਗੀ।
ਉਹ ਵੇ ਪੇਟੀ ਪਈ ਜੀ ਦਾਰੂ ਦੀ ਤਾਂ।
ਤੇ ਗੱਡੀ ਦੇ ਵਿੱਚੋਂ ਵੀ ਸ਼ਰਾਬ ਮਿਲੀ ਹੈ?
ਨਹੀਂ, ਮੈਂ ਬਾਅਦ ਚ ਆਇਆ, ਵੀ ਸ਼ਾਇਦ ਮਿਲੀ ਹੋਵੇ, ਪਰ ਮੈਂ ਬਾਅਦ ਦੇ ਵਿੱਚ ਆਇਆ, ਮੈਂ ਤਾਂ ਇੱਧਰ ਹੀ ਉਲਝ ਗਿਆ ਡੈੱਡ ਬਾਡੀਆਂ ਨੂੰ ਵੇਖਣ ਤੇ ਮੈਂ ਕੋਈ ਵੀਡੀਓਗ੍ਰਾਫੀ ਸਾਰਾ ਕੁਝ ਕਰ।
ਅੱਛਾ, ਤੁਸੀਂ ਗੱਡੀ ਨਹੀਂ ਚੈੱਕ ਕੀਤੀ ਅਜੇ?
ਨਹੀਂ, ਗੱਡੀ ਮੈਂ ਫੋਟੋ ਵਗੈਰਾ ਖਿੱਚ ਲਈ ਹੈ, ਉਹ ਗੱਡੀ ਦੇ ਵਿੱਚ ਸ਼ਾਇਦ ਹੈ ਨਹੀਂ ਸੀਗੀ, ਗੱਡੀ ਦੇ ਪਾਸੇ ਭਾਵੇਂ ਕੱਢ ਕੇ ਰੱਖ ਲਈ।
ਨਹੀਂ ਜੀ, ਬੋਤਲਾਂ ਟੁੱਟਣ ਗੱਡੀ ਦੇ ਵਿੱਚ ਹੀ ਪੇਟੀ ਪਈ ਆ।
ਅੱਛਾ,
ਹਾਂਜੀ, ਮਗਰਲੀ ਸਾਈਡ।
ਤੇ ਜਿਹੜਾ ਇਹ ਗੱਡੀ ਵਾਲਾ ਇਹ ਕਿੱਥੋਂ ਦਾ ਬੰਦਾ ਰਹਿਣਾ ਵਾਲਾ?
ਇਹਦਾ ਮੈਨੂੰ ਨਾਂ ਨਹੀਂ ਪਤਾ ਗਾ, ਇਹ ਹੈਗਾ ਨੱਥੂ ਵਾਲੇ ਗਰਬੀ ਦਾ।
ਹਾਂ।
ਠੀਕ ਹੈ।